ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਹੈਗੀ ਆ Dalai Lama ਜੀ ਦੀ, ਤੇ ਉਹ ਕਿੱਦਾਂ ਆਪਣੇ ਤਿਬਤ ਦੇ ਵਿੱਚੋਂ ਬਾਹਰ ਜਾਂਦੇ ਆ ਤੇ ਕਿੱਦਾਂ ਉਹ ਜਿਹੜੀਆਂ ਜਿਹੜੀਆਂ ਪਿੱਛੇ ਚੀਜ਼ਾਂ ਛੱਡ ਕੇ ਆਉਂਦੇ ਆ ਤੇ ਕੀ ਨਾਲ ਲੈ ਕੇ ਆਉਂਦੇ ਜਦੋਂ ਤਿਬਤ ਨੂੰ ਛੱਡਦੇ ਆ, ਤੇ ਕੀ ਆਪਣੇ ਜਿਹੜਾ ਮੀਡੀਆ ਕੀ ਕਵਰ ਕਰਦਾ ਤੇ ਕੀ ਨਹੀਂ ਕਰਦਾ। ਪਿੱਛੇ ਜੇ 2 ਕੁ ਸਾਲ ਪਹਿਲਾਂ ਵੀਡੀਓ ਵੇਖੀ ਸੀਗੀ ਕਿਸੇ ਆਪਣੇ ਬਹੁਤ ਮਸ਼ਹੂਰ ਆ ਇੰਡੀਆ ਦਾ ਯੂਟਿਊਬਰ, ਨਾਂ ਨਹੀਂ ਲੈਣਾ ਉਹਦਾ, ਪਰ ਉਹ ਵੀਡੀਓ ਬਹੁਤ ਸੋਹਣੀਆਂ ਬਣਾਉਂਦਾ, ਇਹਦੇ ਤੇ ਕੋਈ ਆਪਾਂ ਉਹ ਨਹੀਂ ਕਰ ਸਕਦੇ। ਪਰ ਇਹਦੇ ਵਿੱਚ ਉਹ ਕਹਿੰਦਾ ਵੀ ਕਿ ਚਾਈਨਾ ਦੀ ਗੌਰਮੈਂਟ ਜੇ ਅੱਗੇ ਜਾ ਕੇ ਕਮਜ਼ੋਰ ਹੋਊਗੀ ਤੇ ਜਿਹੜੇ ਜਿਹੜੇ ਵੀ ਖਿੱਤੇ ਆਸ-ਪਾਸ ਚਾਈਨਾ ਨੇ ਨੱਪੇ ਆ ਤੇ ਉਹ ਉੱਥੋਂ ਉਹ ਤੋਂ ਆਜ਼ਾਦ ਹੋ ਜਾਣਗੇ, ਉਹ ਇੱਦਾਂ ਕਹਿੰਦਾ। ਪਰ ਇਹਦੇ ਵਿੱਚ ਤਾਂ ਚਲੋ ਆਪਾਂ ਇਹ ਵੇਖੀਏ ਵੀ ਜਿਹੜੇ ਖਿੱਤੇ ਦੇ ਵਿੱਚ ਜਿਹੜਾ ਬੰਦਾ ਜੰਮਦਾ ਉਹਨੂੰ ਉਹੀ ਪਿਆਰਾ ਹੁੰਦਾ। ਜੇ ਉਹ ਚਾਈਨਾ ਦੇ ਵਿੱਚ ਜੰਮ ਪੈਂਦਾ, ਉਹਨੇ ਚਾਈਨਾ ਦਾ ਨਾਮ ਲੈਣਾ ਸੀਗਾ ਸਭ ਤੋਂ ਪਹਿਲਾਂ। ਉਹਦੀ ਗੱਲ ਕਰੀਏ ਤੇ ਇਸ ਤਰੀਕੇ ਨਾਲ ਹੀ ਜੇ ਵੇਖੀਏ ਤਾਂ ਹੁਣ ਆਪਾਂ ਜੇ ਇੱਥੇ ਭਾਰਤ ਦੇ ਵਿੱਚ ਜਿਹੜਾ ਜੰਮਦਾ ਉਹਨੂੰ ਉਹ ਇੰਡੀਆ ਕਰਦਾ, ਜਿਹੜਾ ਜਿਹੜੇ ਦੇਸ਼ 'ਚ ਜੰਮਦਾ ਉਹਨੂੰ ਆ। ਹੁਣ ਕਿੰਨੇ ਦੇਸ਼ਾਂ ਦੇ ਚਾਈਨਾ ਨੇ ਧੱਕੇ ਨਾਲ ਰੌਲਾ ਪਾਇਆ ਵਾ, ਹਾਂਗਕਾਂਗ ਦਾ, ਆਪਣੇ ਤਾਈਵਾਨ ਦਾ, ਤੇ ਹੋਰ ਇੱਕ ਜਿੰਗਜ਼ੈਂਗ ਉੱਪਰ ਨਾਰਥ ਵਾਲੇ ਪਾਸੇ ਸ਼ਾਇਦ ਉਹਦਾ। ਤੇ ਇਹਦੇ ਵਿੱਚ ਉਹ ਗੱਲਾਂ ਨਹੀਂ ਕਰ ਰਿਹਾ ਵਾ ਜਿਹੜੀਆਂ ਗੱਲਾਂ ਇਹ ਆ ਕਿ ਵੀ ਉਹ ਕੀ ਕੀ ਹੋਇਆ ਜਦੋਂ ਦਲਾਈ ਲਾਮਾ ਛੱਡ ਕੇ ਗਏ। ਉਹਨਾਂ ਨੇ ਇੱਕ ਇਤਿਹਾਸ ਦੇ ਤੌਰ 'ਤੇ ਇੱਕ ਲੈ ਲਿਆ ਕਿ ਕਿਹੜੇ ਸਮੇਂ ਦੇ ਵਿੱਚ ਕੀ ਕੀ ਹੋਇਆ, ਉਹ ਸਾਰਾ ਕੁਝ ਦੱਸਤਾ। ਪਰ ਜਿਹੜੀਆਂ ਘਟਨਾਵਾਂ ਆਪਣੇ ਭਾਰਤ ਦੇ ਹਾਲਾਤਾਂ ਨੇ ਕੀਤੀਆਂ ਜਾਂ ਕੋਈ ਵੀ, ਇਹਦੇ 'ਤੇ ਮੈਂ ਇੱਕ ਗੱਲ ਇਹ ਸਾਫ਼ ਕਰ ਦਈਏ ਕਿ ਕਿਸੇ ਦੇ ਪ੍ਰਤੀ ਕੋਈ ਹੇਟ ਨਹੀਂ ਜਾਂ ਕੋਈ ਜਾਣ ਕੇ ਬੁੱਝ ਕੇ ਕੋਈ ਇਨੀਸ਼ੀਅਲ ਕੁਛ ਨਹੀਂ ਹੈਗੀ ਸਟੇਟਮੈਂਟ ਵੀ ਕਿਸੇ ਧਰਮ ਦੇ ਖਿਲਾਫ, ਕਿਸੇ ਦੇ ਵੀ ਜਾਂ ਕਿਸੇ ਖਿੱਤੇ ਦੇ ਖਿਲਾਫ, ਕਿਸੇ ਦੇ ਵੀ। ਇਹ 'ਤੇ ਤੁਹਾਨੂੰ ਪਹਿਲਾਂ ਦੱਸ ਦਈਏ, ਜੇ ਤੁਹਾਨੂੰ ਲੱਗਿਆ ਤੇ ਉਹਦੇ ਲਈ ਮਾਫੀ ਮੰਗਦੇ ਪਹਿਲਾਂ, ਪਰ ਇਹ ਸੱਚ ਹੈ ਜਿਹੜਾ ਤੁਸੀਂ ਕੱਢ ਕੇ ਪੜ੍ਹ ਸਕਦੇ ਆ। ਇਹਦੇ ਵਿੱਚ ਚਲੋ ਕਹਾਣੀ ਸ਼ੁਰੂ ਤੋਂ ਕਰਦੇ ਹਾਂ। ਜੇ ਸ਼ੁਰੂ ਤੋਂ ਕਰੀਏ ਤੇ ਇਹ ਆ ਵੀ ਬੁੱਧ ਧਰਮ ਹੈ, ਆਪਾਂ ਸਭ ਜਾਣਦੇ ਹਾਂ, ਮਹਾਤਮਾ ਬੁੱਧ ਜੀ ਆ, ਤੇ ਉਹਨਾਂ ਨੂੰ ਆਪਾਂ ਸਿਧਾਰਥ ਗੌਤਮ ਕਹਿੰਦੇ ਹਾਂ। ਤੇ ਪਰ ਇਹ ਜਦੋਂ ਚਾਈਨਾ ਵੱਲੋਂ ਤਿੱਬਤ ਵੱਲ ਹੋਇਆ ਵਾ, ਜਿਹੜਾ ਉੱਧਰਲੇ ਪਾਸੇ ਨੂੰ ਜਦੋਂ ਇਹ ਧਰਮ ਗਿਆ ਵਾ, ਤੇ ਉੱਧਰੋਂ ਅੱਗੇ ਦੀ ਅੱਗੇ ਜਿਵੇਂ ਬਹੁਤ ਵਿਕਸਿਤ ਹੋਇਆ ਧਰਮ, ਇੰਡੀਆ 'ਚ ਵੀ ਹੋਇਆ, ਉੱਥੇ ਹੋਇਆ। ਉੱਥੇ ਜਦੋਂ ਚੱਲਿਆ ਤੇ ਇਹਦੇ ਵਿੱਚ ਆਪਣੇ ਜਿੱਦਾਂ ਆਪਣੇ ਪੰਜਾਬੀ ਦੇ ਵਿੱਚ ਵੀ ਉਪਾਧੀਆਂ ਦੇ ਦਿੰਦੇ ਆ ਸਾਰਿਆਂ ਨੂੰ, ਸਾਧੂ, ਸੰਤ, ਪੀਰ, ਪੈਗੰਬਰ, ਫਕੀਰ। ਉੱਥੇ ਲਾਮਾ ਦਾ ਜਨਮ ਹੋਇਆ। ਲਾਮਾ, ਲਾਮਾ ਕਹਿ ਦਿੰਦੇ ਆ ਜਿਵੇਂ ਪੜ੍ਹਾਉਣ ਵਾਲੇ ਨੂੰ, ਟੀਚਰ ਨੂੰ ਕਹਿ ਦਿੰਦੇ ਆ।
ਟੀਚਰ ਨੂੰ ਕਹਿੰਦੇ, ਲਾਮਾ ਦਾ ਮਤਲਬ। ਤੇ ਕਈ ਤਰੀਕੇ ਦੇ ਲਾਮਾ ਹੋਏ, ਛੋਟੇ ਪੱਧਰ ਦੇ, ਵੱਡੇ ਪੱਧਰ ਦੇ। ਵੱਡੇ ਜਿਹੜਾ ਸਾਰਿਆਂ ਨਾਲੋਂ ਵੱਡਾ, ਉਹਨੂੰ ਦਲਾਈ ਲਾਮਾ ਕਹਿੰਦੇ ਉੱਥੇ। ਤੇ ਉੱਥੋਂ ਇਹ ਦਲਾਈ ਲਾਮਾ ਚੱਲਿਆ ਜਿਹੜਾ ਇਹਨਾਂ ਦਾ ਸਿਲਸਿਲਾ। ਫਿਰ ਇਹ ਥੋੜ੍ਹਾ ਜਿਹਾ ਵੱਖਰਾ ਹੋ ਗਿਆ, ਜਿਹੜਾ ਬੁੱਧ ਧਰਮ ਤੋਂ ਵੱਖਰਾ ਨਹੀਂ, ਮਤਲਬ ਮੰਨਦੇ ਬੁੱਧ ਧਰਮ ਨੂੰ ਹੀ ਆ, ਵੱਖਰਾ ਇਸ ਤਰ੍ਹਾਂ ਹੋ ਗਿਆ ਕਿ ਇੱਧਰ ਬੁੱਧ, ਉੱਧਰ ਉਹਨਾਂ ਦੇ ਨਾਮ ਬਦਲ ਗਏ, ਜਿਵੇਂ ਦਲਾਈ ਲਾਮਾ ਹੋ ਗਿਆ। ਤੇ ਇੱਧਰ ਆਪਣੇ ਮਹਾਤਮਾ ਬੁੱਧ ਜੀ ਦਾ ਸਾਰਾ ਕੁਛ ਸਿਲਸਿਲਾ ਜਿਹੜਾ ਚੱਲਦਾ ਸੀਗਾ, ਤਥਾਗਤ ਜਾਂ ਸਾਕਿਆ ਮੁਨੀ, ਸਾਰਾ ਕੁਝ ਉਹ ਕਹਿੰਦੇ ਸੀ, ਉਹ ਇੱਧਰ ਕਹਿੰਦੇ ਸੀਗੇ। ਤੇ ਇੱਧਰ ਇਹਨਾਂ ਨੇ ਜਿਹੜਾ ਉਹ ਬੁੱਧ ਧਰਮ ਨੂੰ ਪੜ੍ਹਾਉਣ ਵਾਲੇ ਨੂੰ ਦਲਾਈ ਲਾਮਾ ਕਹਿਣ ਲੱਗ ਗਏ। ਹੁਣ ਇਹ ਗੱਲ ਚੱਲਦੀ ਹੈ, ਦਲਾਈ ਲਾਮਾ ਤੋਂ ਸ਼ੁਰੂ ਹੁੰਦੀ ਆ। ਇਹ ਤਕਰੀਬਨ 13ਵੀਂ ਕੁ ਸਦੀ ਦੇ ਵਿੱਚ ਦਲਾਈ ਲਾਮਾ, ਜਿਹੜਾ ਪਹਿਲਾ ਦਲਾਈ ਲਾਮਾ 1300 ਕੁਛ ਦੇ ਵਿੱਚ ਜੰਮਦੇ, ਜਿਹੜਾ ਪਹਿਲਾ ਦਲਾਈ ਲਾਮਾ ਮੰਨਦੇ ਆ। ਇਹਦੇ ਵਿੱਚ ਦਲਾਈ ਲਾਮਾ ਦੇ ਕਹਿੰਦੇ ਵੀ ਬਚਪਨ ਤੋਂ ਹੀ ਇਹਨਾਂ ਦੇ ਕੋਈ ਥੋੜ੍ਹੇ ਥੋੜ੍ਹੇ ਲੱਛਣ ਹੁੰਦੇ ਆ, ਵੀ ਜਿਹੜੀ ਵਿਜ਼ੀਬਿਲਟੀ ਹੁੰਦੀ ਆ, ਫਿਰ ਇਹਨਾਂ ਦੇ ਔਰਾਕਲ ਹੁੰਦੇ ਆ, ਉਹ ਦੱਸਦੇ ਆ ਵੀ ਇਹ ਦਲਾਈ ਲਾਮਾ ਵਾ। ਛੋਟੇ ਬਚਪਨ ਦੇ ਵਿੱਚ ਹੀ ਕੋਈ ਕੋਈ ਉਹਨਾਂ ਦੇ ਲੱਛਣ ਹੁੰਦੇ ਆ ਵੀ ਉਹ ਥੋੜ੍ਹੀਆਂ ਥੋੜ੍ਹੀਆਂ ਕਹਿੰਦੇ ਵੀ ਉਹ ਆਪਣੀਆਂ ਕਰਨ ਲੱਗ ਜਾਂਦੇ ਆ ਵਿਆਖਿਆਵਾਂ, ਜੋ ਸ਼ੁਰੂਆਤੀ ਲੱਛਣ ਹੁੰਦੇ ਆ, ਤੇ ਉਹਦੇ ਹਿਸਾਬ ਨਾਲ ਇਹ ਫਿਰ ਦਲਾਈ ਲਾਮਾ ਚ ਆਉਂਦੇ ਆ। ਤੇ ਜਿਹੜਾ ਹੁਣ ਦਲਾਈ ਲਾਮਾ ਚੱਲਦਾ, ਇਹ 14ਵੇਂ ਨੰਬਰ ਤੇ ਦਲਾਈ ਲਾਮਾ, 14ਵਾਂ ਨੰਬਰ ਆ ਇਹਨਾਂ ਦਾ। ਤੇ ਹੁਣ ਇਸ ਸਮੇਂ ਤਕਰੀਬਨ 99 ਕੁ ਸਾਲ ਦੇ ਹੋ ਚੁੱਕੇ ਆ। ਤੇ ਇਹਨਾਂ ਦੀ ਉਮਰ, ਇਹਨਾਂ ਦਾ ਜਨਮ ਕੁਛ 1945 ਕਦੇ ਨਹੀਂ, 1935 ਦੇ ਸੱਚ, 1935, ਹਾਂ, 1935 ਦੇ ਵਿੱਚ ਹੁੰਦਾ ਇਹਨਾਂ ਦਾ ਜਨਮ। ਤੇ ਇਹ ਜਦੋਂ ਆਪਣੀ ਗੱਦੀ ਦੇ ਉੱਤੇ ਜਿੱਦਾਂ ਬਹਿੰਦੇ ਆ, ਲਾਮਾ ਦੀ ਜਿਹੜੀ ਸਾਂਭਦੇ ਆ ਗੱਦੀ, ਜਿਹੜਾ ਕਮਾਂਡ ਸਾਂਭਦੇ ਆ, ਉਹ ਉਦੋਂ ਇਹਨਾਂ ਦੀ ਉਮਰ ਹੈਗੀ ਆ 15 ਕੁ ਸਾਲ 1950 ਦੇ ਵਿੱਚ। ਇਹ ਤਾਂ ਹੋ ਗਿਆ ਇਤਿਹਾਸ ਦੇ ਵਿੱਚ। ਤੇ ਇਸ ਸਮੇਂ ਜਦੋਂ ਇਹਨਾਂ ਦੇ ਸਾਂਭਣ ਤੋਂ ਪਹਿਲਾਂ ਸਾਲ 2 ਸਾਲ ਪਹਿਲਾਂ ਦੇ ਤਕਰੀਬਨ ਆਉਂਦੀ ਸਰਕਾਰ ਮਾਓ ਜ਼ੇ ਤੁੰਗ। ਮਾਓ ਜ਼ੇ ਤੁੰਗ ਆਪਾਂ ਸਾਰਿਆਂ ਨੇ ਸੁਣਿਆ ਕਿ ਜਿਹੜਾ ਜਿਹਨੇ ਕਰੋੜਾਂ ਬੰਦੇ ਮਾਰੇ, ਕਿੰਨੀ ਕਿੰਨੀ ਲੋਕਾਂ ਨੂੰ ਦੁੱਖ ਦਿੱਤਾ, ਤਕਲੀਫਾਂ ਦਿੱਤੀਆਂ, ਧੱਕੇਸ਼ਾਹੀ ਕੀਤੀ ਆ ਕਮਿਊਨਿਸਟ ਪਾਰਟੀ ਲਿਆਉਣ ਕਰਕੇ। ਇਹ ਜਿਹੜਾ ਮਾਓ ਜ਼ੇ ਤੁੰਗ ਆ, ਇਹ ਇੱਕ ਆਮ ਕਿਸਾਨ, ਆਮ ਪਰਿਵਾਰ ਚੋਂ ਜੰਮਿਆ ਪਲਿਆ ਸੀਗਾ। ਪਿਓ ਤੋਂ ਬਾਗੀ ਹੋ ਗਿਆ ਸੀ, ਸ਼ਹਿਰ ਚਲ ਗਿਆ ਸੀਗਾ, ਫਿਰ ਉੱਥੇ ਪੜ੍ਹਿਆ ਲਿਖਿਆ, ਕਾਲਜ ਦੇ ਵਿੱਚ ਵੀ ਇਹਨੇ ਥੋੜ੍ਹਾ ਜਿਹਾ ਲੀਡਰਸ਼ਿਪ ਕੀਤੀ ਤੇ ਅੱਗੇ ਜਾ ਕੇ ਜਿਹੜਾ ਇਹਦਾ ਸਿਲਸਿਲਾ ਬਣਦਾ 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 ਇੱਥੇ ਐਡਾ ਵੱਡਾ ਲੀਡਰ ਬਣ ਗਿਆ। ਇਹਦੀ ਕਹਾਣੀ ਵੱਖਰੀ ਬਣਾ ਦਿਆਂਗੇ ਜੇ। ਤੇ ਇਹਨੇ ਲਿਆਉਣੀ ਚਾਹੀ ਕਮਿਊਨਿਸਟ ਪਾਰਟੀ ਵੀ ਸਾਰਾ ਇੱਕ ਹੀ, ਜਿਹੜਾ ਇੱਕ ਹੀ ਹੋਵੇ ਸਾਰਾ ਦੇਸ਼, ਇੱਕ ਚਾਈਨਾ। ਤੇ ਜ਼ੋਰ ਅਜ਼ਮਾਇਸ਼ ਕੀਤੀ ਧੱਕੇ ਨਾਲ, ਤੇ ਜਿਹੜੀ ਗ੍ਰੀਨ ਰੈਵੋਲੂਸ਼ਨ, ਹਰੀ ਕ੍ਰਾਂਤੀ ਲਿਆਂਦੀ, ਲਿਆਉਣ ਦੇ ਤੌਰ ਤੇ ਇਹਨੇ ਆਪਣੇ ਕਿੰਨੀਆਂ ਚਿੜੀਆਂ, ਅਰਬਾਂ ਚਿੜੀਆਂ ਮਰਵਾਈਆਂ ਵੀ ਚਿੜੀਆਂ ਮਾਰ ਦਿਓ ਸਾਰੀਆਂ, ਇਹ ਸਾਡਾ ਅਨਾਜ ਖਰਾਬ ਕਰ ਦਿੰਦੀਆਂ। ਉਹਦੇ ਕਰਕੇ ਕਿੰਨੀ ਭੁੱਖਮਰੀ ਮਰੀ, ਕਿਉਂਕਿ ਉਹ ਜਦੋਂ ਚਿੜੀਆਂ ਮਾਰੀਆਂ ਤੇ ਜਿਹੜੇ ਉਹ ਚਿੜੀਆਂ ਚੁਗਦੀਆਂ ਸੀਗੀਆਂ ਆਪਣੇ ਛੋਟੇ ਛੋਟੇ ਕੀੜੇ ਮਕੌੜੇ ਛੋਟੇ ਛੋਟੇ ਜਿਹੜੇ ਖਰਾਬ ਕਰਦੇ ਸੀ ਫਸਲ ਨੂੰ, ਤੇ ਉਹ ਵੱਧ ਗਏ ਤੇ ਫਸਲਾਂ ਨਸ਼ਟ ਹੋ ਗਈਆਂ ਤੇ ਕਿੰਨੇ ਲੱਖਾਂ ਕਰੋੜਾਂ ਲੋਕੀ ਉਦੋਂ ਭੁੱਖਮਰੀ ਨਾਲ ਮਰੇ ਉਹਦੇ ਸਮੇਂ 'ਚ।
ਹੁਣ ਉਹ ਲਿਆਉਣਾ ਚਾਹੁੰਦਾ ਸੀ ਕਮਿਊਨਿਸਟ ਪਾਰਟੀ ਵੀ ਸਾਰਾ ਚਾਈਨਾ ਇੱਕ, ਤੇ ਤਿਬਤ ਦਾ ਪਹਿਲਾਂ ਹੀ ਚਾਈਨਾ ਨਾਲ ਰੌਲਾ ਚੱਲਦਾ ਸੀਗਾ। ਇਹ ਚਾਈਨਾ, ਤਿਬਤ ਵੱਖਰਾ ਦੇਸ਼ ਸੀਗਾ ਤੇ ਚਾਈਨਾ ਵੱਖਰਾ ਸੀਗਾ। ਤੇ ਪਰ ਤਿਬਤ ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਸ਼ਹਿਰ ਸੀ ਲਹਾਸਾ, ਉਹਦੇ ਵਿੱਚ ਇਹਨਾਂ ਦਾ ਜਿਹੜੇ ਦਲਾਈ ਲਾਮਾ ਜੀ ਆ ਉਹਨਾਂ ਦਾ ਪੈਲਸ ਸੀਗਾ, ਪੈਟੋਲਾ ਪੈਲਸ, ਪੋਟਲਾ ਪੈਲਸ। ਅੱਜ ਉਹ ਪੋਟਲਾ ਪੈਲਸ ਉੱਥੇ ਆ। ਤੇ ਇਹ ਇਹਨਾਂ ਦਾ ਰੌਲਾ ਸ਼ੁਰੂ ਤੋਂ ਹੀ ਚੱਲਦਾ ਕਿ ਇਹ ਪਹਿਲਾਂ 1700 ਦੇ ਕੁਛ ਵਿੱਚ ਪਹਿਲਾਂ ਉਹਨਾਂ ਨੇ ਜ਼ੋਰ ਲਾਇਆ ਚਾਈਨਾ ਨੇ, ਨਹੀਂ ਬਣੀ ਗੱਲ, ਫੇਰ ਆਇਆ, ਫੇਰ ਨਹੀਂ ਬਣੀ, ਫਿਰ ਰੌਲਾ ਮਤਲਬ ਚੱਲਦਾ ਸੀਗਾ। ਫਿਰ 1912 ਦੇ ਵਿੱਚ ਵਾਹਵਾ ਇਹਨਾਂ ਦਾ ਰੌਲਾ ਪਿਆ ਤੇ ਇਹ ਤੋਂ ਬਾਅਦ ਟਿਕ ਟਕਾ ਹੋ ਗਿਆ। ਫਿਰ ਜਦੋਂ ਮਾਓ ਜ਼ੇਦੁੰਗ ਆਇਆ, ਇਹਨੇ ਫਿਰ ਇਹ ਕਹਿੰਦਾ ਵੀ ਸਾਰਾ ਕੁਝ ਜਿੰਨੇ ਇਲਾਕੇ ਆ ਉਹ ਸਾਰੇ ਨੱਪਣੇ ਆ ਚਾਈਨਾ ਦੇ ਆਸ-ਪਾਸ ਆ, ਉਹ ਸਾਰੇ ਦੱਬ ਕੇ ਚਾਈਨਾ, ਇੱਕ ਚਾਈਨਾ ਬਣਾਉਣਾ ਨੇਸ਼ਨ ਆ। ਜਿਹੜਾ ਕਮਿਊਨਿਸਟ ਪਾਰਟੀ ਦਾ ਇਹ ਹੁੰਦਾ ਵੀ ਧਰਮ ਖਤਮ, ਧਰਮ ਦਾ ਕੋਈ ਰੌਲਾ ਨਹੀਂ, ਧਰਮ ਨਹੀਂ ਰੱਖਣਾ, ਇੱਕੋ ਕਲਚਰ ਜੋ ਵੀ ਆ, ਇੱਕੋ ਹੀ ਚਾਈਨਾ, ਸਾਰਾ ਕੁਝ ਇੱਕ ਕਰ ਦੇਣਾ, ਮਤਲਬ ਸਾਰੀ ਭਾਸ਼ਾ A to Z ਹਰ ਚੀਜ਼ ਇੱਕ ਕਰਨੀ ਆ ਉਹਦੀ, ਉਹਦਾ ਮਕਸਦ ਇਹ ਸੀਗਾ। ਤੇ ਉਹਨੇ ਗ੍ਰੀਨ ਰੈਵੋਲੂਸ਼ਨ ਲਿਆਂਦੀ, ਉਦੋਂ ਭੁੱਖਮਰੀ ਕੀਤੀ, ਉਹ ਬੰਦੇ ਬਹੁਤ ਮਾਰੇ ਜੋ ਉਹਦੇ ਖਿਲਾਫ ਬੋਲਦਾ ਸੀਗਾ ਕੋਈ ਪੱਤਰਕਾਰ। ਆਪ ਇੰਟਰਵਿਊ ਲਈ ਉਹ ਸਾਦਾ ਸੀਗਾ ਵੀ ਮੇਰੀ ਆਲੋਚਨਾ ਕਰੋ, ਆ ਕੇ ਮੇਰੇ ਨਾਲ ਬੈਠੋ, ਗੱਲਬਾਤ ਕਰੋ। ਤੇ ਪਰ ਜਦੋਂ ਵੀ ਕੋਈ ਪੱਤਰਕਾਰ ਗੱਲਬਾਤ ਕਰਨ ਜਾਂਦਾ ਸੀਗਾ ਤੇ ਉਹਦਾ ਬਸ ਉਹਦਾ ਕਤਲ ਹੀ ਪਾਇਆ ਜਾਂਦਾ, ਉਹ ਮਰਿਆ ਪਿਆ ਪਾਇਆ ਜਾਂਦਾ ਸੀ ਉਹ ਜਿਹੜਾ ਵੀ ਪੱਤਰਕਾਰ ਜਾਂਦਾ ਹੁੰਦਾ ਸੀ। ਤੇ ਸਰਕਾਰ ਉਹਦੀ ਆਪਦੀ ਸੀ, ਕੋਈ ਗੱਲਬਾਤ ਨਹੀਂ ਚੁੱਕ ਸਕਦੇ ਸੀ। ਤੇ ਇਦਾਂ ਕਮਿਊਨਿਸਟ ਜਿਹੜਾ ਚਾਈਨਾ ਦੇ ਵਿੱਚ ਕਮਿਊਨ ਵਧਿਆ। ਤੇ ਇੱਥੇ ਆ ਗਈ ਗੱਲ ਦਲਾਈ ਲਾਮਾ ਜੀ ਦੀ। ਹੁਣ ਜਦੋਂ ਮਾਓ ਜ਼ੇਦੁੰਗ ਨੇ ਕ੍ਰਾਂਤੀ ਲਿਆਂਦੀ, ਧੱਕਾਸ਼ਾਹੀ ਕਰਨੀ ਸੀ ਵੀ ਸਾਰੇ ਦੇਸ਼ਾਂ ਸਾਰੇ ਸ਼ਹਿਰਾਂ ਨਾਲ ਹੀ ਕਰਨੀ ਆ। ਉਹ ਜਦੋਂ ਧੱਕੇਸ਼ਾਹੀ ਕੀਤੀ ਤੇ ਦਲਾਈ ਲਾਮਾ ਜੀ ਤੇ 1949 ਦੇ ਵਿੱਚ ਉਹਨੇ ਭੇਜੀਆਂ ਆਪਣੀਆਂ ਟੁਕੜੀਆਂ, ਟਰੂਪਸ ਭੇਜੇ ਜਿਹੜੇ ਆਰਮੀ ਦੇ, ਤੇ ਉੱਥੇ ਧੱਕੇਸ਼ਾਹੀ ਲੋਕਾਂ ਨੂੰ ਮਾਰਿਆ ਵੀ ਆ, ਗੋਲੀਬਾਰੀ ਵੀ ਕੀਤੀ ਤੇ ਬੰਬ ਵੀ ਸਿੱਟੇ। ਤੇ ਉਦੋਂ ਫਿਰ 1950 ਦੇ ਵਿੱਚ ਇਹ ਆਪਣੀ ਗੱਦੀ ਤੇ ਬਹਿੰਦੇ ਆ ਦਲਾਈ ਲਾਮਾ, ਲਾਮਾ ਦੀ ਗੱਦੀ ਦੇ ਉੱਤੇ। ਇਹ 15 ਸਾਲ ਦੀ ਉਮਰ ਇਹਨਾਂ ਦੀ ਉਦੋਂ ਤਕਰੀਬਨ, ਤੇ ਇਸ ਸਮੇਂ ਆ 2024 ਦੇ ਵਿੱਚ ਹੈਗੀ ਆ ਉਹਨਾਂ ਦੀ 99 ਸਾਲ ਆ। ਤੇ ਇਹ ਬਹਿੰਦੇ ਗੱਦੀ ਦੇ ਉੱਤੇ ਉਦੋਂ ਲੜਾਈ ਦੇ ਵਿੱਚ, ਰੌਲੇ ਦੇ ਵਿੱਚ, ਰੌਲਾ ਚੱਲ ਰਿਹਾ ਉਧਰ ਚਾਈਨਾ ਤੇ ਤਿੱਬਤ ਦਾ, ਜ਼ੋਰ ਲੱਗਾ ਵੀ ਤਿੱਬਤ ਤੇ ਕਬਜ਼ਾ ਕਰਨ ਦਾ, ਤੇ ਉਦੋਂ ਗੱਦੀ ਦੇ ਉੱਤੇ ਬਹਿੰਦੇ ਆ। ਗੱਦੀ ਦੇ ਉੱਤੇ ਬਹਿੰਦੇ ਆ ਤੇ ਚਾਈਨਾ ਹਮਲਾ ਕਰਦਾ, ਕਿਉਂਕਿ ਲੋਕੀ ਰਹਿੰਦੇ ਬਹੁਤ ਘੱਟ ਆ ਤੇ ਵੀ ਉੱਥੇ ਜਾਣੀ ਕਿ 10 ਕੁ ਮਿਲੀਅਨ ਦੀ ਆਬਾਦੀ ਆ ਜਿਹੜੀ ਰਹਿੰਦੀ ਆ, ਬਹੁਤ ਵੱਡਾ ਵਾ, ਕਿੰਨੇ ਲੱਖਾਂ ਸਕੁਅਰ ਮੀਟਰ ਜਗ੍ਹਾ ਵਾ। ਤੇ ਜਦੋਂ ਹਮਲਾ ਕਰਦੇ ਆ ਤੇ ਦਲਾਈ ਲਾਮਾ ਜੀ ਸਲਾਹਕਾਰ ਰੱਖਿਆ ਹੁੰਦਾ, ਜਿੱਦਾਂ ਓਰਾਕਲ ਆ ਕਿ ਓਰਾਕਲ ਕਹਿ ਦਿੰਦੇ ਆ, ਉਹ ਵੀ ਆਪਦੇ ਸਮੇਂ ਦੇ ਨਾਲ ਨਾਲ ਬਦਲਦੇ ਰਹਿੰਦੇ, ਧਿਆਨ ਧਿਆਨ ਕਰਦੇ ਜਿਹੜੇ ਓਰਾਕਲ। ਤੇ ਉਹਨਾਂ ਨੂੰ ਪੁੱਛਦੇ ਆ ਕਿ ਵੀ ਆਪਣਾ ਵੀ ਹੁਣ ਅਸੀਂ ਕੀ ਕਰ ਸਕਦੇ, ਤੁਹਾਨੂੰ ਕੀ ਲੱਗਦਾ? ਕਿਉਂਕਿ ਪਹਿਲਾਂ ਜਦੋਂ ਗੱਲਬਾਤ ਹੋਈ ਸੀਗੀ ਉਹ ਉਹਨਾਂ ਤੋਂ ਸਲਾਹ ਲੈਂਦੇ ਸੀ। ਦੋ ਵਾਰ ਉਹਨਾਂ ਨੂੰ ਪੁੱਛਿਆ ਕਿ ਵੀ ਕੀ ਕਰੀਏ। ਪਹਿਲੀ ਵਾਰੀ ਉਹ ਕਹਿ ਦਿੰਦੇ ਆ ਵੀ ਤੁਸੀਂ ਡਟੇ ਰਹੋ, ਬਣੇ ਰਹੋ, ਕੋਈ ਚੱਕਰ ਨਹੀਂ ਗਾ। ਦੂਜੇ ਵਾਰੀ ਕਹਿ ਦਿੰਦੇ ਕੋਈ ਗੱਲ ਨਹੀਂ। ਫਿਰ ਇਹ ਜਿਹੜੀ ਗੱਲ ਹੈ, ਫਿਰ ਉਹ ਤੀਜੀ ਵਾਰੀ ਕਹਿ ਦਿੰਦੇ ਕਿ ਇੱਥੋਂ ਤੁਸੀਂ ਨਿਕਲ ਜਾਓ। ਇੱਥੋਂ ਨਿਕਲ ਜਾਂਦੇ ਆ ਤੇ ਨਿਕਲ ਕੇ ਜਾਂਦੇ ਆ ਤੁਰਦੇ ਤੁਰਦੇ ਪਹਾੜਾਂ ਵਿੱਚ ਦੀ ਹੋ ਕੇ ਤਿਬਤ ਦੇ, ਤਿਬਤ ਉਚਾਈ 'ਤੇ ਬਣਿਆ, 4-5 ਹਜ਼ਾਰ ਮੀਟਰ ਦੀ ਉਚਾਈ ਆ ਉਹਦੀ ਸ਼ਹਿਰ ਦੀ, ਲਹਾਸਾ ਦੀ। ਉਹ ਆਪਣੇ ਪੈਲਸ 'ਚੋਂ ਨਿਕਲਦੇ ਆ, ਆਪਦੇ ਪਰਿਵਾਰ ਨੂੰ ਲੈਂਦੇ ਆ, ਆਪਣੀ ਮਾਂ ਤੇ ਛੋਟਾ ਭਰਾ ਤੇ ਥੋੜ੍ਹੇ ਜਿਹੇ ਉਹਦੇ ਨਾਲ ਬੰਦੇ ਜਿਹੜੇ ਮੇਨ ਖਾਸ ਖਾਸ, ਉੱਥੋਂ ਨਿਕਲਦੇ ਆ ਤੇ ਉੱਥੋਂ ਪੈਦਲ ਸਫ਼ਰ ਕਰਦੇ ਸ਼ੁਰੂ, ਆਪਣੇ ਆਰਮੀ ਤੋਂ ਲੁਕਦੇ ਲੁਕਦੇ, ਸੋਲਜਰਾਂ ਤੋਂ। ਤੇ ਉਹ ਜਾਂਦੇ ਜਾਂਦੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਹੁੰਚ ਜਾਂਦੇ ਆ, ਆਪਣੇ ਬਾਰਡਰ 'ਤੇ, ਅਰੁਣਾਚਲ ਪ੍ਰਦੇਸ਼ ਦੇ ਬਾਰਡਰ ਦੇ ਉੱਤੇ। ਤੇ ਉਹ ਫਿਰ ਉੱਥੋਂ ਇੰਡੀਆ 'ਚ ਐਂਟਰ ਕਰਦੇ ਆ। ਤੇ ਉਦੋਂ ਐਂਟਰ ਕਰਦੇ ਆ ਤੇ ਜਵਾਹਰ ਲਾਲ ਨਹਿਰੂ ਉਹਨਾਂ ਚਿੱਠੀ ਲਿਖਦੇ ਉਹ ਆਪਣੇ ਜਵਾਹਰ ਲਾਲ ਨਹਿਰੂ ਨੂੰ। ਉਹ ਤੁਸੀਂ ਉਹ 'ਚ ਵੀ ਸੁਣਿਆ ਹੋਊਗਾ ਜੇ ਵੀਡੀਓ ਵੇਖੀ ਆ, ਤੇ ਨਹੀਂ ਵੇਖੀ, ਉਹ ਦੱਸਦੇ ਆ ਵੀ ਚਿੱਠੀ ਲਿਖਦੇ ਆ। ਉਹ ਚਿੱਠੀ 'ਚ ਦੱਸਦੇ ਆ ਵੀ ਇੱਦਾਂ ਇੱਦਾਂ ਅਸੀਂ ਆਏ ਆ। ਉਹਦੇ ਵਿੱਚ ਇੱਕ ਸੰਧੀ ਕੀਤੀ ਸੀ ਚਾਈਨਾ ਨੇ, ਜਿਹੜੀ 17 ਪੁਆਇੰਟ ਸੰਧੀ ਸੀਗੀ। ਤੇ ਉਹ ਸੰਧੀ ਦੇ ਚਾਈਨਾ ਆਪ ਹੀ ਨਹੀਂ ਖਰਾ ਉਤਰਿਆ, ਕਿਉਂਕਿ ਉਹਨੇ 17 17 ਪੁਆਇੰਟ ਲਿਖੇ ਸੀ, 17 ਪੁਆਇੰਟ ਉਹਨੂੰ ਐਗਰੀਮੈਂਟ ਕਹਿੰਦੇ ਸੀਗੇ, ਤਾਂ ਕਰਕੇ ਵੀ 17 ਪੁਆਇੰਟ ਸੀਗੇ। ਤੇ ਜਿਹੜੇ 17 ਦੇ 17, ਉਹ 16, 15 16 ਪੁਆਇੰਟ ਇਹਦੇ ਹੱਕ 'ਚ ਸੀ ਆਪਣੇ ਇਹਨਾਂ ਦੇ Dalai Lama ਜੀ ਦੇ, ਪਰ ਬਾਕੀ ਜਿਹੜੇ 16 ਉਹਨਾਂ ਦੇ ਹੱਕ 'ਚ ਸੀ, ਇੱਕ ਜਿਹੜਾ ਉਹਦੇ ਚਾਈਨਾ ਦੇ ਹੱਕ 'ਚ ਸੀਗਾ। ਪਰ ਫਿਰ ਵੀ ਉਹ ਕਹਿੰਦੇ ਵੀ ਸਾਡੀ ਫਾਇਦੇਮੰਦ ਲਈ ਆ, ਸਾਨੂੰ ਫਾਇਦਾ ਵਾ, ਤੇ ਉਹ ਮੰਨ ਜਾਂਦੇ ਆ। ਪਰ ਇਹ ਚਿੱਠੀ ਦੇ ਵਿੱਚ ਸਾਰਾ ਕੁਝ ਲਿਖਦੇ ਆ ਇਹ ਵੀ ਇੱਦਾਂ ਇੱਦਾਂ ਉਹਨਾਂ ਨੇ ਸਾਡੇ ਨਾਲ 17 ਪੁਆਇੰਟ ਸੰਧੀ ਕਰਕੇ ਤੇ ਸਾਡੇ ਨਾਲ ਜਿਹੜਾ ਧੱਕਾ ਕੀਤਾ, ਹੁਣ ਸਾਡੇ 'ਤੇ ਹਮਲਾ ਕਰਤਾ। ਉਹ ਸੰਧੀ ਕਰਦੇ ਕੁਝ 1949 ਤੋਂ, ਉਹ ਇੱਥੇ ਕੁ ਜਿਹੇ ਕਰਦੇ, ਪਹਿਲਾਂ ਹੀ ਕਰਦੇ ਥੋੜ੍ਹਾ ਜਿਹਾ। ਇੱਦਾਂ ਚਿੱਠੀ ਲਿਖਦੇ ਆ ਤੇ ਫਿਰ ਸੋਨਾ ਬਹੁਤ ਲੈ ਕੇ ਆਉਂਦੇ ਆ। ਸੋਨਾ ਇਹਦਾ ਹੁਣ ਜਿਹੜਾ ਉਹਦੇ ਵਿੱਚ ਸੋਨਾ ਨਹੀਂ ਦੱਸਦੇ, ਸੋਨਾ ਜਿਹੜੀ ਪੁਖਤਾ ਨਹੀਂ ਦੱਸਿਆ ਗਿਆ ਕਿੰਨਾ, ਪਰ ਸੋਨਾ ਲੈ ਕੇ ਬਹੁਤ ਆਉਂਦੇ ਉੱਥੇ। ਜਿੰਨਾ ਧਨ ਦੌਲਤ, ਜਿੰਨੀ ਮੇਨ ਮੇਨ ਖਾਸ ਚੀਜ਼ਾਂ, ਸੋਨਾ, ਚਾਂਦੀ, ਗਹਿਣੇ ਜੋ ਵੀ ਹੁੰਦੇ ਆ, ਉਹ ਸਾਰੇ ਚੱਕ ਕੇ ਨਿਕਲਦੇ ਉੱਥੋਂ, ਉਹ ਲੈ ਕੇ ਆਉਂਦੇ ਆ। ਪਰ ਉਹਦੇ ਵਿੱਚ ਇਹ ਆ ਵੀ ਜਦੋਂ ਪਹਿਲਾਂ ਇੰਡੀਆ ਨੇ, ਆਪਾਂ ਇਤਿਹਾਸ ਦੇ ਵਿੱਚ ਸਾਰਿਆਂ ਨੇ ਪੜ੍ਹਿਆ ਜਾਂ ਸੁਣਿਆ, ਜਦੋਂ ਇੰਡੀਆ ਨੇ ਬੁੱਧ ਧਰਮ ਖਤਮ ਕੀਤਾ, ਲੱਖਾਂ ਦੇ ਲੱਖਾਂ ਦੀ ਤਾਦਾਦ ਦੇ ਵਿੱਚ ਬੁੱਧ ਧਰਮ ਨੇ ਜਿਹੜੇ ਬੋਧੀ ਉਹ ਮਾਰੇ, ਲੱਖਾਂ 'ਚ, ਹਜ਼ਾਰਾਂ 'ਚ ਨਹੀਂ, ਲੱਖਾਂ ਦੇ ਵਿੱਚ, 12ਵੀਂ 13 12ਵੀਂ ਸੈਂਚੁਰੀ ਦੇ ਵਿੱਚ। ਜੇ ਇੱਕ ਕਿਤਾਬ ਆ ਆਪਣੀ ਉਹਦਾ TW rhymes Davids, ਉਹਨੇ ਕਿਤਾਬ ਲਿਖੀ 1901 'ਚ, ਇਹ ਦਲਾਈ ਲਾਮਾ ਤੋਂ ਪਹਿਲਾਂ ਦੀ ਗੱਲ ਆ। ਉਹਦੇ ਵਿੱਚ ਲਿਖਦਾ ਵੀ ਕਿੱਦਾਂ, ਸਾਰਾ ਦੱਸਦਾ ਵੀ ਕਿੱਦਾਂ ਚੰਦਰਗੁਪਤ ਦੇ ਸਮੇਂ ਦੇ, ਅਸ਼ੋਕਾ ਦੇ ਸਮੇਂ ਤੇ ਕੀ ਹੋਇਆ ਬੋਧੀਆਂ ਨਾਲ। ਉਹ ਇੱਦਾਂ ਸਾਰਾ ਉਹਦੇ ਵਿੱਚ ਬੁੱਧ ਧਰਮ ਦਾ ਲਿਖਦਾ।
ਬੁੱਧਿਸਟ ਕਰਕੇ ਆ, ਉਹਦਾ ਕਿਤਾਬ ਦਾ ਨਾਮ ਹੈ, ਵਿੱਚ ਮੈਂਸ਼ਨ ਕਰ ਦਿਆਂਗੇ। ਉਹਦੇ ਵਿੱਚ ਉਹ ਲਿਖਦਾ ਵਾ ਕਿ ਵੀ ਸਾਰਾ 1901 ਦੇ ਵਿੱਚ ਲਿਖੀ ਉਹਨੇ, ਤੇ ਉਹਦੇ ਵਿੱਚ ਵੀ ਕਿੱਦਾਂ ਕਿੱਦਾਂ ਇਹਨਾਂ ਨੇ ਕੀਤਾ। ਫਿਰ ਇਹ ਦਲਾਈ ਲਾਮਾ ਵਾਲੀ ਘਟਨਾ ਹੁੰਦੀ ਆ ਤੇ ਦਲਾਈ ਲਾਮਾ, ਕਿਉਂਕਿ ਜਿਹੜੇ ਸੋਨਾ ਚਾਂਦੀ ਤਾਂ ਲੈ ਜਾਂਦੇ, ਪਰ ਜਿਹੜੀਆਂ ਮੇਨ ਚੀਜ਼ਾਂ ਸਾਹਿਤ ਆ ਉਹ ਰਹਿ ਜਾਂਦਾ। ਰਹਿ ਕੀ ਜਾਂਦਾ? ਦੋ ਗ੍ਰੰਥ, ਇੱਕ ਹੈਗਾ ਕੈਂਜੂਰ, ਇੱਕ ਹੈਗਾ ਤੈਂਜੂਰ। ਇਹ ਦੋ ਗ੍ਰੰਥ ਜਿਹੜੇ ਕਿ ਆਪਣੇ ਮਹਾਤਮਾ ਬੁੱਧ, ਇੱਕ ਤਾਂ ਜਿਹੜਾ ਕੈਂਜੂਰ ਆ ਉਹ ਹੈਗਾ ਮਹਾਤਮਾ ਬੁੱਧ ਜੀ ਦੀ ਜਿਹੜੀ ਉਹਨਾਂ ਦੇ ਬੋਲ ਆ ਉਹ ਲਿਖੇ ਹੋਏ ਆ ਤਿੱਬਤਨ ਭਾਸ਼ਾ ਦੇ ਵਿੱਚ। ਉਹ ਤਿੱਬਤਨ ਭਾਸ਼ਾ ਦੇ ਵਿੱਚ ਪਹਿਲਾਂ ਨਹੀਂ ਸੀਗੇ, ਉਹ ਪਹਿਲਾਂ ਸੀਗੇ ਸੰਸਕ੍ਰਿਤ ਦੇ ਵਿੱਚ, ਜਿਹੜੇ ਕਿ ਸੰਸਕ੍ਰਿਤ ਦੇ ਗ੍ਰੰਥ ਉਹਨਾਂ ਸਮਿਆਂ ਜਲਾ ਦਿੱਤੇ ਗਏ ਜਦੋਂ ਬੋਧੀਆਂ ਨੂੰ ਮਾਰਿਆ ਗਿਆ, ਬੁੱਧ ਧਰਮ ਵਾਲਿਆਂ ਨੂੰ, ਜਦੋਂ ਭਾਰਤ ਦੇ ਵਿੱਚ ਇਹਨਾਂ ਨੂੰ ਇੱਕ ਹਿਸਾਬ ਦਾ ਦੇਸ਼ ਨਿਕਾਲਾ ਦੇਤਾ ਵੀ ਇਹ ਅਨੀਸ਼ਵਰਵਾਦੀ ਆ, ਇਹ ਈਸ਼ਵਰ ਨੂੰ ਨਹੀਂ ਮੰਨਦੇ ਗੇ ਬੁੱਧ ਧਰਮ ਵਾਲੇ, ਵੀ ਇਹ ਰੱਬ ਨੂੰ ਇਨਕਾਰ ਕਰਦੇ ਆ, ਇਹ ਕਹਿੰਦੇ ਕਰਮ ਹੀ ਸਾਰਾ ਕੁਛ ਆ, ਤੁਸੀਂ ਰੱਬ ਨੂੰ ਛੱਡੋ, ਆਪਦੇ ਕਰਮ ਦੇ ਸਿਧਾਂਤ ਤੇ ਚੱਲੋ ਜੋ ਤੁਸੀਂ ਕਰੋਗੇ। ਤੇ ਇਸ ਜੋ ਬ੍ਰਾਹਮਣਾਂ ਨੇ ਹਿੰਦੂ ਮੱਤ ਵਾਲਿਆਂ ਨੂੰ ਇਹ ਗੱਲ ਵਧੀਆ ਨਹੀਂ ਲੱਗੀ ਕਿ ਵੀ ਇਹ ਧਰਮ ਦੇ ਖਿਲਾਫ ਆ, ਇਹ ਰੱਬ ਦੇ ਖਿਲਾਫ ਆ, ਇਹ ਰੱਬ ਦੇ ਖਿਲਾਫ ਸਿੱਧਾ ਕਹਿ ਰਹੇ ਆ, ਇਹ ਰੱਬ ਨੂੰ ਨਹੀਂ ਮੰਨਦੇ। ਐਦਾਂ ਇਹਨਾਂ ਦਾ ਜੋ ਕਲੈਸ਼ ਚੱਲਦਾ, ਰੌਲਾ ਪੈਂਦਾ ਤੇ ਐਦਾਂ ਕਤਲੋਗਾਰਤ ਹੁੰਦੀ ਆ ਉਹਨਾਂ ਦੀ, ਬੁੱਧ ਧਰਮ ਵਾਲਿਆਂ ਦੀ, ਲੱਖਾਂ ਮਰ ਜਾਂਦੇ ਆ। ਤੇ ਉਦੋਂ ਹੀ ਫਿਰ ਜਦੋਂ ਖਤਮ ਕਰ ਲਈ ਇਹਨਾਂ ਦੀਆਂ ਜਿਹੜੀ ਵੀ ਸਕ੍ਰਿਪਚਰ ਸਾਹਿਤ ਜੋ ਧਾਰਮਿਕ ਪੁਸਤਕਾਂ ਸੀਗੀਆਂ ਸਾਰੀਆਂ ਜਲਾ ਦਿੱਤੀਆਂ ਜਾਂਦੀਆਂ, ਜਿਹੜੇ ਕਿ ਸੰਸਕ੍ਰਿਤ ਦੇ ਵਿੱਚ, ਉਦੋਂ ਸੰਸਕ੍ਰਿਤ ਭਾਸ਼ਾ ਸੀ, ਬਹੁਤ ਮੇਨ ਭਾਸ਼ਾ ਸੀ, ਪਰ ਜਿਹੜੇ ਮਹਾਤਮਾ ਬੁੱਧ ਜੀ ਉਹ ਬੋਲਦੇ ਪਾਲੀ ਦੇ ਵਿੱਚ ਹੁੰਦੇ ਸੀਗੇ, ਪਾਲੀ ਭਾਸ਼ਾ, ਜਿਹਦਾ ਇੱਕ ਸ਼ਬਦ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਹੈ ਸਰੂਪ ਦੇ ਵਿੱਚ, ਉਹ ਪਾਲੀ ਭਾਸ਼ਾ ਦੇ ਵਿੱਚ ਬੋਲਦੇ ਆ। ਤੇ ਪਰ ਜਦੋਂ ਇਹ ਭਾਸ਼ਾ ਇਹ ਉਹਨਾਂ ਨੇ ਸਾਰੇ ਸਾੜ ਦਿੰਦੇ ਗ੍ਰੰਥ, ਪਰ ਇਹ ਗ੍ਰੰਥ ਸਾੜਨ ਤੋਂ ਪਹਿਲਾਂ ਉਹ ਜਦੋਂ ਤਿੱਬਤ ਦੇ ਵਿੱਚ ਇਹ ਧਰਮ ਚੱਲ ਜਾਂਦਾ, ਉੱਥੇ ਉਹਦੀ ਤਰਜਮਾ ਹੋਇਆ ਹੁੰਦਾ, ਟਰਾਂਸਲੇਸ਼ਨ, ਉਹ ਕੈਂਜੂਰ ਹੋ ਜਾਂਦਾ ਵਾ ਜਿਹੜਾ ਆਪਣਾ ਮਹਾਤਮਾ ਬੁੱਧ ਜੀ ਦੇ ਬੋਲ ਸਾਰੇ, ਤੇ ਦੂਜਾ ਤੈਂਜੂਰ ਹੁੰਦਾ ਵਾ ਜਿਹੜੇ ਕਿ ਆਪਣੇ ਬੁੱਧ ਧਰਮਾਂ ਦੇ ਜਿਹੜੇ ਮਹਾਨ ਸਾਹਿਤਕ ਜਿੱਦਾਂ ਫਿਲੋਸਫਰ ਕਹਿ ਦਈਏ, ਉਹਨਾਂ ਦੇ ਤੇ ਇੰਡੀਅਨਾਂ ਦੇ ਵਿੱਚ ਜਿਹੜੇ ਆਪਣੇ ਭਾਰਤ ਦੇ ਵਾਸੀ ਲੋਕੀ ਰਹਿਣ ਵਾਲੇ, ਉਹਨਾਂ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਆ ਉਹ ਹੁੰਦੀ ਆ, ਉਹ ਸਵਾਲ ਜਵਾਬ ਹੁੰਦੇ ਜਿੱਦਾਂ ਉਹ ਆ, ਤੇ ਇੱਕ ਕੈਂਜੂਰ ਜਿਹੜੇ ਮਹਾਤਮਾ ਬੁੱਧ ਜੀ ਦੇ ਬੋਲ ਆ। ਇਹ ਦੋਵੇਂ ਜਿਹੜੇ ਹੈਗੇ ਆ ਗ੍ਰੰਥ ਆ, ਇਹ ਉੱਥੇ ਰਹਿ ਜਾਂਦੇ ਆ, ਕੈਂਜੂਰ ਤੇ ਤੈਂਜੂਰ। ਪਰ ਜੋ ਸੋਨਾ ਚਾਂਦੀ ਸਾਰਾ ਕੁਝ ਉਹ ਮੇਨ ਮੇਨ ਖਾਸ ਉਹ ਸਾਰਾ ਆ ਜਾਂਦਾ। ਤੇ ਪਰ ਇਹ ਗ੍ਰੰਥ ਆ ਜਿਹੜੇ ਇਸ ਕਰਕੇ ਬਹੁਤ ਜ਼ਰੂਰੀ ਹੁੰਦੇ ਆ ਕਿਉਂਕਿ ਇਹਦੀਆਂ ਜਿਹੜੀਆਂ ਲਿਖਤਾਂ ਵਾ ਜਿਹੜੀਆਂ ਕਿ ਸੰਸਕ੍ਰਿਤ ਦੇ ਵਿੱਚ, ਉਹ ਤਾਂ ਸਾੜ ਦਿੱਤੀਆਂ ਗਈਆਂ ਹੁੰਦੀਆਂ, ਅਸਲੀ ਹੈ ਹੀ ਨਹੀਂ, ਜਿਹੜੇ ਅਸਲੀ ਗ੍ਰੰਥ ਨਹੀਂ ਹੁੰਦੇ ਗੇ ਬਚੇ।
ਤੇ ਇਹ ਦੋਵੇਂ ਗ੍ਰੰਥ ਉੱਥੇ ਰਹਿ ਜਾਂਦੇ ਆ। ਪਰ ਅੱਜ ਦੇ ਸਮੇਂ 'ਚ ਇਹ ਗ੍ਰੰਥ ਜਿਵੇਂ ਉੱਥੋਂ ਫਿਰ ਹੌਲੀ ਹੌਲੀ ਜਦੋਂ ਠੱਲ ਪਈ, ਮਤਲਬ ਰੌਲਾ ਬਾਅਦ 'ਚੋਂ ਵੀ ਪੈਂਦਾ ਰਿਹਾ ਤਿਬਤ ਦਾ, ਪਰ ਫਿਰ 1966 ਤੋਂ ਲੈ ਕੇ 76, 10 ਕੁ ਸਾਲ ਉਹਨਾਂ ਨੇ ਬਹੁਤ ਜਿੱਦਾਂ ਧੱਕਾ ਕੀਤਾ ਤਿਬਤ ਦੇ ਉੱਤੇ, ਮਾਰ ਕਾਟ ਕੀਤੀ ਤੇ ਕਈ ਲੱਖਾਂ ਲੋਕੀ ਉਦੋਂ ਮਰੇ ਤਿਬਤ ਦੇ ਉੱਤੇ। ਫਿਰ ਇਹਨਾਂ ਨੇ ਕਬਜ਼ਾ ਕਰ ਲਿਆ। ਪਰ ਅੱਜ ਦੇ ਸਮੇਂ 'ਚ ਵੀ ਫਿਰ ਵੀ ਬਾਅਦ 'ਚੋਂ ਵੀ ਲੋਕੀ ਜਿਹੜੀ ਰੈਜ਼ਿਸਟੈਂਸ ਹੁੰਦੀ ਰਹੀ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਹੋ ਗਿਆ ਕਿ ਵੀ ਤਿਬਤ ਆ ਜਿਹੜਾ ਉਹ ਚਾਈਨਾ ਦੇ ਅੰਡਰ ਹੀ ਆਉਂਦਾ ਵਾ, ਚਾਈਨਾ ਦੇ ਅੰਡਰ ਆ, ਪਰ ਜਿਹੜਾ ਉਹਦਾ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ, ਉੱਥੇ ਜਾਣ ਨੂੰ ਪਰਮਿਸ਼ਨ ਲੈਣੀ ਪੈਂਦੀ ਵੱਖਰੀ। ਫਿਰ ਇਹ ਆ ਵੀ ਤਿਬਤ ਦੇ ਜਿਹੜਾ ਸਰਕਾਰ ਆ ਉਹ ਵੱਖਰੀ ਆ, ਉਹ ਚਾਈਨਾ ਨਾਲੋਂ ਵੱਖਰੀ ਆ, ਵੀ ਤਿਬਤ ਦੀ ਸਰਕਾਰ ਵੱਖਰੀ ਆ ਤੇ ਚਾਈਨਾ ਦੀ ਵੱਖਰੀ ਆ, ਪਰ ਹੈ ਚਾਈਨਾ ਦੇ ਅੰਡਰ ਹੀ ਆ। ਉਹ ਸਰਕਾਰ ਨੂੰ ਉਹਨੂੰ ਥੋੜ੍ਹੇ ਜਿਹੇ ਆਪਣੇ ਦੇ ਤੇ ਵੀ ਅਥਾਰਟੀ ਦੇਤੀ ਵੀ ਤੁਸੀਂ ਆਹ ਆਪਣੇ ਫੈਸਲੇ ਲੈ ਸਕਦੇ ਆ। ਫਿਰ ਉਚਾਈ 'ਤੇ ਬਣਿਆ ਵਾ, ਚਾਈਨਾ ਦੇ ਜਿਹੜੇ ਮੇਨ ਸ਼ਹਿਰਾਂ 'ਚੋਂ ਜਾਣਾ ਕਿੰਨੇ ਦਿਨ ਲੱਗ ਜਾਂਦੇ ਆ ਟ੍ਰੇਨ ਦੇ ਉੱਤੇ। ਤੇ ਲਹਾਸਾ ਇਹਦਾ ਵੱਡਾ ਸ਼ਹਿਰ ਹੈ, ਬਹੁਤ ਸੋਹਣਾ ਸ਼ਹਿਰ ਹੈ। ਤੇ ਇੱਥੋਂ ਹੀ ਫਿਰ ਇੱਦਾਂ ਹੁੰਦਾ ਵਾ, ਉਹ ਜਿਹੜੀਆਂ ਸਕ੍ਰਿਪਚਰਾਂ ਵਾ ਉਹ ਹੁਣ ਟਰਾਂਸਲੇਟ ਹੋ ਕੇ ਹੁਣ ਇੱਕ ਕਾਲਜ ਆ, ਕਾਲਜ ਦਾ ਨਾਂ ਭੁੱਲ ਗਏ, ਉਹ ਕਾਲਜ ਦੇ ਵਿੱਚ ਪਈਆਂ ਵਾ। ਤੇ ਇੱਦਾਂ ਕਰਕੇ ਚਾਈਨਾ ਤਿੱਬਤ 'ਤੇ ਕਬਜ਼ਾ ਕਰ ਲੈਂਦਾ। Dalai Lama ਜੀ ਹੁਣ ਆਪਣੇ ਇੱਥੇ ਰਹਿ ਰਹੇ ਭਾਰਤ ਦੇ ਵਿੱਚ, ਪਰ ਇਹ ਮਦਦ ਬਹੁਤ ਕਰਦੇ ਆ, ਜਿਵੇਂ ਇੰਡੀਆ ਵਾਲੇ ਸਾਰੇ ਉਸ ਸਮੇਂ ਦੀ ਮਦਦ ਕਰਦੇ ਆ, ਜਵਾਹਰ ਲਾਲ ਨਹਿਰੂ ਮਦਦ ਕਰਦਾ। ਉਹ ਵੱਖਰੀ ਗੱਲ ਆ ਕਿ ਕਿਸੇ ਉਹ ਦੂਜੇ ਪਾਸੇ ਲਈ ਬੋਲ ਹੋਰ ਹੋ ਜਾਂਦੇ ਆ ਕਿ ਉਹ ਜ਼ਮਾਨੇ ਔਰ ਥੇ, ਯੇ ਜ਼ਮਾਨੇ ਔਰ ਹੈ। ਤੇ ਇੱਦਾਂ ਉਹ ਮਦਦ ਕਰਦੇ ਉਹਨਾਂ ਸਮਿਆਂ ਦੇ ਵਿੱਚ। ਹੁਣ ਬੋਧੀ ਬਹੁਤ ਹੁਣ ਸਤਿਕਾਰ ਹੈ, ਸਾਰੇ ਆਪਣੇ ਹਿੰਦੂ ਵੀਰ ਵੀ ਸਾਰੇ ਸਤਿਕਾਰ ਕਰਦੇ ਆ, ਸਾਰੇ ਧਰਮ ਵਾਲੇ ਸਤਿਕਾਰ ਕਰਦੇ ਬੁੱਧ ਧਰਮ ਦਾ। ਸ਼ਾਂਤੀ ਦਾ ਚਿੰਨ੍ਹ ਆ ਜਿਹੜਾ ਬੁੱਧ ਧਰਮ ਆ, ਇਸ ਕਰਕੇ ਸਾਰੇ ਆਪਣੇ ਸਤਿਕਾਰ ਕਰਦੇ ਉਹਨਾਂ ਦਾ। ਅੱਜ ਦੇ ਸਮੇਂ ਦੇ ਵਿੱਚ ਬਹੁਤ ਬੋਧੀ ਇੱਥੇ ਰਹਿ ਰਹੇ ਆ। ਤੇ ਪਰ ਇਹਦਾ ਇਹ ਆ ਵੀ ਆਪਾਂ ਜੇ ਕਿਸੇ ਦੇਸ਼ ਨੂੰ ਗਾਲਾਂ ਕੱਢਦੇ, ਜਦੋਂ ਇਹ ਚਾਈਨਾ ਤੋਂ ਹਾਰ ਹੋਈ ਆ ਤੇ ਜਦੋਂ ਚਾਈਨਾ ਨੇ ਹਮਲਾ ਕੀਤਾ ਸੀਗਾ ਆਪਣੀ 1969 ਵਾਲੀ ਜੰਗ ਤੇ ਸ਼ਾਇਦ ਵੀ ਪੰਜਾਬ 69 ਕੇ 71 ਵਾਲੀ ਤੇ ਕਿਹੜੀ ਤੇ ਜੰਗ ਹੋਈ ਸੀ, ਤੇ ਉਦੋਂ ਕਿੰਨਾ ਹਿੱਸਾ ਲੈ ਗਏ ਆਪਣੇ ਭਾਰਤ ਦਾ। ਤੇ ਜਦੋਂ ਪਹਿਲਾਂ ਉਹ ਚੱਲਦਾ ਸੀ, ਜਦੋਂ ਹਮਲਾ ਹੋਣ ਤੋਂ ਪਹਿਲਾਂ ਕਵਿਤਾਵਾਂ ਗਾਈਆਂ ਲੋਕਾਂ ਨੇ, ਕੀ ਕੀ ਗਾਇਆ ਕਿ ਵੀ ਸ਼ੇਰ ਹੈ ਸੁੱਤਾ ਇਹਨੂੰ ਨਾ ਜਗਾਓ, ਕਿੰਨੀਆਂ ਕਵਿਤਾਵਾਂ ਗਜ਼ਲਾਂ ਲਿਖੀਆਂ ਉਦੋਂ। ਤੇ ਜਦੋਂ ਉਹ ਹਮਲਾ ਕਰਕੇ ਜਿਹੜੇ ਜਿਹੜੇ ਤਾਂ ਗਜ਼ਲਾਂ ਗਾਈਆਂ, ਕਵਿਤਾਵਾਂ ਗਾਈਆਂ, ਉਹਦਾ ਪੁਰਸਕਾਰ ਲੈ ਗਏ, ਕਿਸੇ ਨੂੰ ਕਿਹੜਾ ਪੁਰਸਕਾਰ ਮਿਲ ਗਿਆ, ਕਿਸੇ ਨੂੰ ਕਿਹੜਾ। ਤੇ ਜਦੋਂ ਉਹ ਓਨਾ ਕੁ ਹਿੱਸਾ ਲੈ ਗਏ ਜਿੱਤ ਕੇ, ਉਧਰਲੇ ਪਾਸਿਓਂ ਲੈ ਗਏ, ਉਹ ਹਜੇ ਵੀ ਉਧਰ ਚਾਈਨਾ ਦੇ ਵਿੱਚ ਹੈ। ਤੇ ਫਿਰ ਇਹ ਗੌਰਮੈਂਟ ਅੱਗੋਂ ਬਿਆਨ ਦਿੰਦੀ ਹੈ ਕਿ ਉਹ ਤਾਂ ਬੇਕਾਰ ਜ਼ਮੀਨ ਸੀਗੀ ਤੇ ਉਹਦਾ ਫਾਇਦਾ ਨਹੀਂ ਸੀਗਾ, ਉਹਦਾ ਗਈ ਦਾ ਕੋਈ ਚੱਕਰ ਨਹੀਂ, ਉਹਦਾ ਕੋਈ ਬੇਕਾਰ ਸੀਗੀ, ਉਹਦਾ ਕੋਈ ਜ਼ਮੀਨ 'ਤੇ ਕੋਈ ਨਾ ਉੱਗਦਾ ਸੀਗਾ, ਬੰਜਰ ਜ਼ਮੀਨ ਸੀਗੀ।
ਤੇ ਕਿੰਨੇ ਲੋਕੀ ਉਦੋਂ ਮਰੇ, ਕਿੰਨੇ ਆਪਣੇ ਫੌਜੀ ਵੀਰ ਮਰੇ, ਕਿੰਨੀ ਉੱਥੇ ਕੀ ਕੁ ਹੋਇਆ, ਕਿੰਨੀ ਜੰਗ ਹੋਈ, ਕਿੱਡੀ ਵੱਡੀ, ਕਿੰਨਾ ਨੁਕਸਾਨ ਹੋਇਆ, ਕਿੰਨਾ ਖਰਚਾ ਆਇਆ। ਤੇ ਜੇ ਇਹ ਚੀਜ਼ ਆ ਵੀ ਜਿਹੜੀ ਚੀਜ਼ ਬੰਜਰ ਆ ਉਹਦੇ ਪਿੱਛੇ ਤੁਸੀਂ ਕਿਉਂ ਤੱਕ ਜੰਗ ਕਰਦੇ ਆ? ਜਿਹੜੀ ਬੰਜਰ ਆ, ਜਿਹੜੀ ਨਹੀਂ ਵਰਤੋਂ ਦੇ ਵਿੱਚ ਨਹੀਂ ਰਹਿੰਦੇ, ਉਹ ਪਹਿਲਾਂ ਹੀ ਦੇ ਦਿਓ। ਜਿਹਦੇ ਪਿੱਛੇ ਲੜਾਈ ਕਰਨ ਲੱਗ ਗਈ ਆ, ਜਿਹੜੀ ਚੀਜ਼ ਪਿੱਛੇ ਲੜਾਈ ਹੁੰਦੀ ਆ, ਉਹ ਤੁਸੀਂ ਪਹਿਲਾਂ ਹੀ ਦੇ ਦਿਓ, ਤੁਹਾਨੂੰ ਲੋੜ ਹੀ ਨਹੀਂ। ਫਿਰ ਤੁਸੀਂ ਇਹ ਬਿਆਨ ਦਿੰਦੇ ਆ ਕਿ ਜਿਹੜੀ ਚੀਜ਼ ਬੰਜਰ ਆ ਉਹਦਾ ਕੋਈ ਫਾਇਦਾ ਨਹੀਂ ਸੀਗਾ ਉਹਦੇ ਪਿੱਛੇ ਲੜਨ ਦਾ। ਤੇ ਜੇ ਤੁਹਾਨੂੰ ਲੱਗਦਾ ਵੀ ਪਹਿਲਾਂ ਹੀ ਬੰਜਰ ਜ਼ਮੀਨ ਆ, ਜਿਵੇਂ ਲੜਾਈ ਕੋਈ ਦੇਸ਼ ਧੱਕਾ ਕਰਦਾ, ਤਾਂ ਤੁਸੀਂ ਉਹਨੂੰ ਛੱਡ ਦਿਓ। ਕਿਉਂ ਇੰਨੇ ਨੁਕਸਾਨ ਕਰਦੇ, ਬਾਅਦ 'ਚ ਤੁਸੀਂ ਇਹ ਬਿਆਨ ਦਿੰਦੇ ਆ? ਇਹ ਕਰਕੇ ਵੀ ਜਿਹੜਾ ਜਿਹੜੇ ਦੇਸ਼ 'ਚ ਜੰਮਦਾ ਉਹਨੂੰ ਇਹੀ ਹੁੰਦਾ ਕਿ ਵੀ ਮੇਰਾ ਦੇਸ਼ ਆਹ ਵਧੀਆ ਵਾ। ਜਿਹੜਾ ਧਰਮ ਦੇ ਵਿੱਚ ਜੰਮ ਪੈਂਦਾ ਉਹਨੂੰ ਆਪਣਾ ਧਰਮ ਵਧੀਆ ਲੱਗਦਾ। ਮਾੜੇ ਚੰਗੇ ਹਰ ਜਗ੍ਹਾ, ਹਰ ਖਿੱਤੇ ਦੇ ਵਿੱਚ, ਹਰ ਧਰਮ ਦੇ ਵਿੱਚ ਮਾੜੇ ਲੋਕੀ ਆ। ਤੇ ਇਹ ਕਰਕੇ ਮਿਨੋਰਟੀਆਂ ਨਾਲ ਧੱਕਾ ਹਰ ਕਿਤੇ ਕਰ ਰਹੇ ਆ। ਹਰ ਜਗ੍ਹਾ ਜਿੱਥੇ ਮਿਨੋਰਟੀ ਨਾਲ ਧੱਕਾ ਹੁੰਦਾ ਵਾ, ਜਿਹੜਾ ਜ਼ਿਆਦਾ ਤਾਦਾਦ ਦੇ ਵਿੱਚ ਆ, ਜਿਹੜੀ ਜ਼ਿਆਦਾ ਜਨਸੰਖਿਆ, ਉਹਦੇ ਨਾਲ ਉਹ ਧੱਕਾ ਕਰਦੀ ਰਹਿੰਦੀ ਆ। ਕਿਉਂਕਿ ਚੰਗੇ ਲੋਕ ਉਹ 'ਚ ਵੀ ਹੈਗੇ ਆ, ਚੰਗੇ ਛੋਟੇ 'ਚ ਵੀ ਆ, ਮਾੜੇ ਛੋਟਿਆਂ 'ਚ ਮਿਨੋਰਟੀ 'ਚ ਵੀ ਆ ਤੇ ਮਾੜੇ ਵੱਡਿਆਂ 'ਚ ਵੀ ਆ। ਹੁਣ ਧੱਕਾ ਇੰਨਾ ਜ਼ਿਆਦਾ ਕਰਨਾ ਤੁਸੀਂ, ਪਰ ਇਕੱਲੀ ਇਕੱਲੀ ਗਿਣਤੀ ਦੇ ਨਾਲ ਹਿਸਾਬ ਨਹੀਂ ਕਰ ਸਕਦੇ ਤੁਸੀਂ। ਜੇ ਗਿਣਤੀ ਵੀ ਗਿਣਤੀ ਵੋਟਾਂ ਪਾਈਏ, ਉਹ ਜਿੱਦਾਂ ਮੁਹੰਮਦ ਇਕਬਾਲ ਕਹਿੰਦਾ ਵੀ जमहूरियत वो राज जहाँ है, जहाँ बंदों को गिना करते हैं, ਤੋਲਾ ਨਹੀਂ ਕਰਤੇ। ਵੀ ਇਹਦੇ ਵਿੱਚ ਇਹ ਆ ਵੀ ਬੰਦਿਆਂ ਨੂੰ ਗਿਣਤੀ ਆ ਵਾ, ਗਿਣਤੀ ਤੇ ਆ ਤੁਹਾਡੇ ਤੇ, ਵੀ ਗਿਣਤੀ ਤੇ ਨਿਰਭਰ ਰਹਿਣਾ ਵਾ ਤੁਸੀਂ। ਉਹ ਨਹੀਂ ਹੈਗਾ ਵੀ ਬੰਦੇ ਤੋਲਣਾ ਕਿ ਬੰਦੇ ਦੇ ਗੁਣ ਕਿੰਨੇ ਆ, ਕੀ ਕੀ ਬੰਦੇ ਦੀ ਜਿਹੜੀ ਅਬਿਲਿਟੀ ਕਿੰਨੀ ਪੜ੍ਹੇ ਯੋਗਤਾ ਵਾ। ਤੇ ਜਿਹੜੇ ਵੋਟਾਂ ਪਾਉਂਦੇ ਆ, ਹੁਣ 1000 ਮੂਰਖ ਵੋਟਾਂ ਪਾਉਣ ਤੇ 100 ਸਿਆਣੇ ਪਾਉਣ, ਜਿੱਤ ਤਾਂ ਹਜ਼ਾਰਾਂ ਨੇ ਹੀ ਜਾਣਾ ਵਾ। ਇਹ ਕਰਕੇ ਵੀ ਇਹ ਇਕੱਲੀ ਵੋਟ ਤੇ ਸਾਰ ਤੇ ਜੇ ਦੂਜੂ ਕਰੀਏ ਡਿਕਟੇਟਰਸ਼ਿਪ, ਉਹ ਵੀ ਮਾੜੀ ਆ। ਪਰ ਇਹ ਕਰਕੇ ਵੀ ਆਪਣਾ ਆਪ ਚੰਗਾ ਕਰੋ, ਆਪ ਪਹਿਲਾਂ ਵਧੀਆ ਤਰੀਕੇ ਨਾਲ ਬਣੋ, ਫੇਰ ਜਿਹੜੀ ਕਿ ਇੱਧਰਲੇ ਪੱਧਰ ਤੇ ਚੱਲੀਏ। ਕਿਉਂਕਿ ਪਹਿਲਾਂ ਆਪਾਂ ਜਿਹੜਾ ਫਲੋਰ ਏਰੀਏ ਤੇ ਆਪਾਂ ਆਪ ਹੀ ਧੱਕਾ ਕਰਦੇ, ਆਪਾਂ ਆਪ ਹੀ ਨਫ਼ਰਤ ਇੱਕ ਦੂਜੇ ਦੇਸ਼ ਦੇ ਧਰਮ ਦੇ ਖਿਲਾਫ ਲਾਉਂਦੇ ਆ। ਇਹ ਨਫ਼ਰਤ ਨੂੰ ਬੰਦ ਕਰੀਏ, ਪਿਆਰ ਨਾਲ ਜਿਹੜਾ ਜੀਵਨ ਬਿਤਾਈਏ ਆਪਦਾ। ਕਿਉਂਕਿ ਇੱਥੇ ਇੱਕ ਵਾਰੀ ਆਪਾਂ ਸਮਾਂ ਆਪਾਂ ਨੂੰ ਦਿੱਤਾ ਖੇਡਣ ਦਾ ਸਮਾਂ, ਆਏ ਆਪਾਂ ਤੇ ਇੱਕ ਦਿਨ ਸਾਰਿਆਂ ਨੇ ਚਲੇ ਜਾਣਾ। ਇੱਥੇ ਕੋਈ ਨਹੀਂ ਰਹਿਣਾ, ਪੱਕੇ ਡੇਰੇ ਕਿਸੇ ਦੇ ਨਹੀਂ। ਕਿਸੇ ਨਾਲ ਨਫ਼ਰਤ ਖਤਮ ਕਰਕੇ ਤੇ ਆਪਣਾ ਪਿਆਰ ਨਾਲ ਜੀਵਨ ਬਤੀਤ ਕਰੀਏ, ਆਪਦੇ ਫਰਜ਼ ਆ ਜਿਹੜੇ ਨਿਭਾਈਏ, ਜੋ ਆਪਣੇ ਪਰਿਵਾਰ ਦੇ ਸਹਿਤ ਆ। ਤੇ ਇਹ ਜਿਹੜੇ ਦੇਸ਼ਾਂ ਦੇ ਰੌਲੇ ਆ, ਇਹ ਚੱਲਦੇ ਰਹਿੰਦੇ ਆ। ਤੇ ਜੋ ਆਪਣਾ ਧਰਮ ਦੇ, ਹਰੇਕ ਧਰਮ ਦੇ ਸਤਿਕਾਰ ਕਰਨਾ ਚਾਹੀਦਾ। ਸਤਿਕਾਰ ਕਰੋ, ਪਿਆਰ ਕਰੋ।
ਤੇ ਜੇ ਕੋਈ ਸਿੱਖਣ ਨੂੰ ਮਿਲਦਾ, ਜ਼ਰੂਰ ਸਿੱਖਣਾ ਚਾਹੀਦਾ ਵਾ। ਮਹਾਤਮਾ ਬੁੱਧ ਜੀ ਬਹੁਤ ਸ਼ਾਂਤੀ ਦੇ ਆਪਾਂ ਚਿੰਨ੍ਹ, ਆਪਾਂ ਪੜ੍ਹਿਆ ਵੀ ਆ, ਸੁਣਿਆ ਵੀ ਆ, ਆਪਾਂ ਵੇਖਦੇ ਆ ਉਹਨਾਂ ਦੇ ਮੂਰਤੀਆਂ ਜਾਂ ਉਹਨਾਂ ਦੇ ਆਪਾਂ ਸਟੂਪੇ 'ਤੇ ਜਾਂਦੇ, ਜਿਹੜੇ ਮੰਦਿਰਾਂ ਦੇ ਵਿੱਚ ਜਾਂਦੇ ਆ, ਆਪਾਂ ਵੇਖਦੇ ਕਿੰਨੀ ਸ਼ਾਂਤੀ, ਕਿੰਨਾ ਧਿਆਨ ਕਰਦੇ ਆ। ਗੋਰੇ ਵੀ ਮੰਨਦੇ ਆ। ਜਿਹੜੀ ਚੀਜ਼ ਸਿੱਖਣ ਵਧੀਆ ਲੱਗਦੀ ਉਹਨੂੰ ਸਿੱਖੋ। ਇਹ ਨਹੀਂ ਹੈਗਾ ਕਿ ਦੂਜਾ ਧਰਮ ਮਾੜਾ ਵਾ, ਉਹਨੂੰ ਉਹ ਚੀਜ਼ਾਂ ਬੰਦ ਕਰੀਏ। ਇਹ ਆਪਣੇ ਭਗਤ ਕਬੀਰ ਜੀ ਵੀ ਕਹਿੰਦੇ ਆ ਵੀ ਆਪਾਂ ਦੂਜੇ ਧਰਮ ਨੂੰ ਪੜ੍ਹ ਪੜ੍ਹ ਕੇ ਆਪਾਂ ਉਹਨਾਂ ਦਾ ਮਜ਼ਾਕ ਨਾ ਬਣਾਈਏ। ਉਹ ਕਹਿੰਦੇ, ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਤ ਬਕਾਹੇ। ਵੀ ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਦੂਜੇ ਦਾ ਤੁਸੀਂ ਵੇਦ ਸ਼ਾਸਤਰ ਪੜ੍ਹ ਕੇ, ਦੂਜੇ ਦੀਆਂ ਤੁਸੀਂ ਪੜ੍ਹ ਕੇ ਉਹ ਖੁਸ਼ ਮਜ਼ਾਕ ਬਣਾ ਰਹੇ ਹੋ ਚੀਜ਼ ਦਾ। ਤੇ ਬੇਖਬਰ ਬਾਤ ਬਕਾਹੇ, ਵੀ ਆਪਦੇ ਵੱਲੋਂ ਬੇਖਬਰ ਹੋਏ ਆ ਤੁਸੀਂ। ਆਪਣਾ ਵੇਖੋ, ਆਪਣੇ ਥੱਲੇ ਝਾਤੀ ਮਾਰੋ, ਆਪਣੇ ਅੰਦਰ ਕੀ ਹੈ। ਇਹ ਕਰਕੇ ਇਹ ਦੇਸ਼ਾਂ ਦਾ ਜੋ ਇਹਨਾਂ ਦਾ ਧੱਕਾ ਕਰਦੇ ਆ, ਗੱਲ ਮਾੜੀ ਆ, ਪਰ ਆਪਣਾ ਪਹਿਲਾਂ ਸ਼ੁਰੂ ਕਰੀਏ ਆਪਣੇ ਤੋਂ ਕਿ ਆਪਾਂ ਪਰਿਵਾਰ ਨਾਲ ਜੀਵਨ ਬਤੀਤ ਕਰੀਏ ਪਿਆਰ ਨਾਲ ਤੇ ਸੰਸਾਰ ਤੇ ਇਦਾਂ ਲੰਘਾਈਏ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੱਸਿਓ ਕੀ ਲੱਗੇ, ਤੁਹਾਡੇ ਕੀ ਵਿਚਾਰ ਆ ਇਹਦੇ ਉੱਤੇ, ਦੱਸਿਓ ਅੱਗੇ ਕਮੈਂਟ ਦੇ ਵਿੱਚ। ਤੇ ਫਿਰ ਆਪਾਂ ਜੇ ਵਧੀਆ ਲੱਗਾ ਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਅੱਗੇ, ਤੁਸੀਂ ਜੇ ਵਧੀਆ ਲੱਗਾ ਤਾਂ ਅੱਗੇ ਦੱਸਿਓ ਤੁਸੀਂ ਕਿ ਕਿਹੜੇ ਹੋਰ ਵਿਸ਼ੇ ਤੇ ਵੀਡੀਓ ਬਣਾ ਸਕਦੇ ਆ ਜਾਂ ਮੌਜ਼ੇ ਤੁੰਗ ਦੇ ਉੱਤੇ, ਕਿਉਂਕਿ ਮੈਂ ਜਿਹੜਾ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਪੜ੍ਹੀ ਹੁਣ ਵਿਹਲੇ ਵੀ ਆ ਤੇ ਪਹਿਲਾਂ ਵੀ ਥੋੜ੍ਹਾ ਜਿਹਾ ਪੜ੍ਹੀ ਲਿਖੀ ਦਾ ਵੀ ਸੀਗਾ, ਪੜ੍ਹੀ ਦਾ ਵੀ ਸੀਗਾ ਤੇ ਸੁਣੀ ਦਾ ਵੀ ਆ। ਜਿਹੜਾ ਸੁਣਨਾ ਵਾ ਉਹਦੇ ਨਾਲ ਵੀ ਫਰਕ ਪੈਂਦਾ, ਪੜ੍ਹਨਾ ਵੀ ਆ ਥੋੜ੍ਹਾ ਜਿਹਾ ਇੱਧਰਲੇ ਪਾਸੇ ਹੈਗਾ ਆਪਾਂ ਨੂੰ। ਤੇ ਜੇ ਤੁਸੀਂ ਦੱਸਿਓ ਹੋਰ ਤੁਹਾਨੂੰ ਵਿਸ਼ਾ ਲੱਗਦਾ ਵਾ ਤੇ ਜ਼ਰੂਰ ਦੱਸਿਓ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।